ਜੀ ਸਰ, ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਅੱਜ?
ਮੇਰੇ ਵੱਲੋਂ ਸਾਰਿਆਂ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ, ਜੈ ਹਿੰਦ। ਕੇਂਦਰ ਵਿੱਚ ਚਾਹੇ ਉਹ ਕਾਂਗਰਸ ਦੀ ਸਰਕਾਰ ਸੀਗੀ ਪਹਿਲਾਂ, ਚਾਹੇ ਹੁਣ ਬੀਜੇਪੀ ਦੀ ਸਰਕਾਰ ਹੈ, ਜਿਹੜੀ ਵੀ ਕੇਂਦਰ ਸਰਕਾਰ ਰਹੀ, ਉਹ ਪੰਜਾਬ ਦੇ ਹੱਕਾਂ ਤੋਂ ਉਸਨੇ ਡਾਕਾ ਮਾਰਿਆ। ਪੰਜਾਬ ਨਾਲ ਉਹਨੇ ਮਤਰੇਈ ਮਾਂ ਵਾਲਾ ਸਲੂਕ ਕੀਤਾ ਹੈ। ਹੁਣ ਤਾਂ ਹੱਦ ਹੀ ਟੱਪ ਗਈ ਜੋ ਸਾਡੇ ਕੋਲੇ ਪਾਣੀ ਹੈ ਨਹੀਂ, ਫਾਲਤੂ ਦੇਣ ਨੂੰ ਪਾਣੀ ਹੈ ਨਹੀਂ। ਸਾਡੇ ਮਾਨ ਸਾਹਿਬ, ਸਾਡੇ ਸੀਐਮ ਸਾਹਿਬ ਵੀ ਕਹਿ ਚੁੱਕੇ ਆ ਕਿ ਸਾਡੇ ਕੋਲ ਇੱਕ ਬੂੰਦ ਵੀ ਪਾਣੀ ਦੇਣ ਨੂੰ ਕਿਸੇ ਨੂੰ ਨਹੀਂ ਹੈਗਾ। ਸਾਡਾ ਖੇਤੀ ਪ੍ਰਧਾਨ ਸੂਬਾ ਹੈ, ਸਾਡੇ ਜ਼ਿਮੀਂਦਾਰਾਂ ਨੂੰ ਪਾਣੀ ਦੀ ਖੁਦ ਲੋੜ ਹੈ। ਅਸੀਂ ਪਾਣੀ ਸਾਡੇ ਕੋਲ ਫਾਲਤੂ ਹੈ ਨਹੀਂ ਤੇ ਬੀਬੀਐਮਬੀ ਨੂੰ ਕੇਂਦਰ ਦੀ ਬੀਜੇਪੀ ਸਰਕਾਰ ਨੇ ਪ੍ਰੈਸ਼ਰਾਈਜ਼ ਕਰਕੇ, ਕਹਿ ਕੇ ਤੇ ਪਾਣੀ ਛੁਡਵਾਤਾ ਹਰਿਆਣੇ ਲਈ। ਅਸੀਂ ਇਹ ਮੰਗ ਕਰਦੇ ਹਾਂ ਕਿ ਪਾਣੀ ਇਮੀਡੀਏਟ ਬੰਦ ਹੋਣਾ ਚਾਹੀਦਾ, ਕਿਉਂਕਿ ਸਾਡੇ ਕੋਲ ਪਾਣੀ ਫਾਲਤੂ ਹੋਵੇ ਤਾਂ ਦੇਣ ਨੂੰ ਕੋਈ ਡਰ ਨਹੀਂ। ਹੁਣ ਸਾਡੇ ਕੋਲੇ ਆਪਣੇ ਖੇਤ ਤਾਂ ਸਾਡੇ ਸੁੱਕੇ ਪਏ ਆ, ਤੇ ਪੰਜਾਬ ਦੇ ਹੱਕਾਂ ਤੇ ਡਾਕਾ ਜੋ ਬੀਜੇਪੀ ਸਰਕਾਰ ਕੇਂਦਰ ਦੀ ਅਹ, ਮਾਰ ਰਹੀ ਹੈ, ਉਹਨੂੰ ਉਹਦੇ ਰੋਸ ਵਿੱਚ ਅਸੀਂ ਅੱਜ ਸਾਰੇ ਇਕੱਠੇ ਹੋਏ ਆ ਔਰ ਅਸੀਂ ਮੰਗ ਕਰਦੇ ਹਾਂ ਕਿ ਕੇਂਦਰ ਦੀ ਸਰਕਾਰ, ਮੋਦੀ ਸਰਕਾਰ ਨੇ ਜੋ ਪਾਣੀ ਛਡਾਇਆ ਬੀਬੀਐਮਬੀ ਨੂੰ ਕਹਿ ਕੇ ਹਰਿਆਣੇ ਲਈ, ਉਹ ਇਮੀਡੀਏਟਲੀ ਬੰਦ ਹੋਣਾ ਚਾਹੀਦਾ।
ਜਿਹੜੇ ਬੀਜੇਪੀ ਧੱਕਾ ਕਰੇ, ਕਹਿੰਦੇ ਆਮ ਆਦਮੀ ਪਾਰਟੀ ਵੱਲੋਂ ਇਹ ਗੱਲ ਕਹੀ ਹੈ, ਇਹ ਬੜਾ ਧੱਕਾ ਕਰ ਰਹੇ ਪਾਣੀ ਲੈ ਕੇ, ਕੀ ਕਹਿਣਾ ਚਾਹੁੰਦੇ?
ਧੱਕਾ ਕਿੱਥੇ? ਅਸੀਂ ਤੇ ਕਹਿ ਰਹੇ ਹਾਂ ਪਾਣੀ ਸਾਡੇ ਕੋਲ ਫਾਲਤੂ ਹੈ ਹੀ ਨਹੀਂ। ਧੱਕਾ ਤਾਂ ਕਰੀਏ ਜੇ ਅਸੀਂ ਪਾਣੀ ਦਈਏ। ਅਸੀਂ ਤੇ ਪੰਜਾਬ ਦੇ ਹੱਕਾਂ ਦੀ ਰਾਖੀ ਕਰ ਰਹੇ ਹਾਂ ਕਿ ਸਾਡੇ ਕੋਲੇ ਪਾਣੀ ਹੈ ਨਹੀਂ। ਮਾਨ ਸਾਹਿਬ ਨੇ ਬੜਾ ਕਲੀਅਰ ਕੱਟ ਕਿਹਾ ਕਿ ਇੱਕ ਬੂੰਦ ਵੀ ਸਾਡੇ ਕੋਲ ਪਾਣੀ ਫਾਲਤੂ ਨਹੀਂ ਹੈਗਾ। ਸਾਡੇ ਆਪਣੇ ਖੇਤ ਸੁੱਕੇ ਪਏ ਆ। ਸਾਡਾ ਇਹ ਉਲਟਾ ਬੀਜੇਪੀ ਨੇ, ਸੈਂਟਰ ਸਰਕਾਰ ਨੇ ਬੀਬੀਐਮਬੀ ਦੇ ਪ੍ਰੈਸ਼ਰਾਈਜ਼ ਕਰਕੇ ਹਰਿਆਣੇ ਨੂੰ ਪਾਣੀ।